ਜੇ ਲੈਣਾ ਤਾਂ ਹਜ਼ਾਰ ਪੰਜ ਸੌ ਨਾਲ ਕੁਛ ਨਹੀਂ ਹੁੰਦਾ, ਫਿਰ ਤਾਂ ਮੈਂ ਤੋੜ ਦੇਣਾ ਬੋਲੀ।
ਸਹੀ ਗੱਲ ਆ ਹੁਣ ਤਾਂ।
ਹੈਂ? ਉਹ ਆਈ ਜਾਂਦੇ ਫਿਰ ਕਿਸੇ ਨੇ ਹਾਂ ਕਹਿ ਦੇਣੀ, ਅੱਜ ਤਾਂ ਪੜਾਕੇ ਪਈ ਜਾਂਦੇ ਆ।
ਮਿੰਟ ਤਾਂ ਪੰਜ ਰਹਿ ਗਏ ਕਹਿ।
ਮਿੰਟ ਦੋ ਦੇ ਹੀ ਕੰਮ ਆ ਕਹਦੇ, ਦੋ ਮਿੰਟਾਂ ਦੇ ਕੰਮ ਹੈ।
ਹੈਂ?
ਕਿਨਾਰੇ ਤੇ ਹੀ ਹੈ। ਲਖਵੀਰ ਸਿੰਘ ਜੀਤ ਸਿੰਘ ਚੌਂਤੀ ਹਜ਼ਾਰ ਰੁਪਿਆ।
ਸਾਡੇ
ਪੰਜ ਸੌ ਨਹੀਂ ਬਣ ਜੂ ਹੁਣ ਤਾਂ, ਪੰਜ ਸੌ ਰੁਪਏ ਨਹੀਂ ਬਣ ਜੂ।
ਹੈਂ? ਕਿੰਨੇ ਦਾ ਕਿੰਨੇ ਦਾ ਜੀ?
ਚੌਂਤੀ ਲੱਗਿਆ।
ਯਾਰ ਸਾਢੇ ਚੌਂਤੀ ਹੋ ਗਿਆ।
ਲੈ ਵੀ ਸਾ
ਦੇ ਵਿੱਚ ਕੋਆਪਰੇਟਿਵ ਸੋਸਾਇਟੀ ਕਿਸ਼ਨਗੜ੍ਹ ਦੇ ਵਿੱਚ ਖੜੇ ਆ ਜੀ।
ਜੀ।
ਹੈਪੀ ਸੀਡਰ ਦੀ ਪਹਿਲੇ ਦੀ ਬੋਲੀ ਆ ਤੇਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ।
ਕਿੰਨੇ ਜਾਣੇ ਸਿਕਿਉਰਿਟੀ ਹੈਗੇ ਜੀ?
ਦਸਾਂ ਜਣਿਆਂ ਦੀ ਸਿਕਿਉਰਿਟੀ ਆਈ ਹੈ ਜੀ।
ਠੀਕ ਹੈ। ਹਾਂਜੀ।
ਬੋਲੋ ਜੀ।
ਕਰੋ ਜੀ ਸ਼ੁਰੂ।
ਦੇਖੋ ਜੀ, ਇਹਦਾ ਪੁੱਗਦੇ ਆ ਤਾਂ ਕਰ ਲਓ, ਨਹੀਂ ਤਾਂ ਠੀਕ ਆ।
ਕਿੰਨਾ ਮਾਡਲ ਹੈ ਜੀ ਇਹ?
ਇਹ ਅਠਾਰਾਂ ਜੀ।
ਅਠਾਰਾਂ ਮਾਡਲ।
ਅਠਾਰਾਂ ਮਾਡਲ ਹੈ ਜੀ।
ਹਾਂਜੀ।
ਅਠਾਰਾਂ ਮਾਡਲ ਗੋਲਡਨ ਪੰਜਾਬ ਹੈਪੀ ਸੀਡਰ।
ਹੂੰ।
ਨਾ ਸੱਤ ਕੁ ਹੋਈ ਹੋਊ, ਸੱਤ ਕੁ ਸੱਤ ਅੱਠ ਫੁੱਟ।
ਅੱਠ ਹੋਊਗਾ।
ਫੋਟੋ ਤਾਂ ਮਿਲ ਲਓ ਜੀ, ਫੁੱਟੇ ਫੁੱਟੇ ਤਾਂ ਨਹੀਂ।
ਸੱਤ ਅੱਠ ਹੀ ਹੋਊਗਾ।
ਅੱਠ ਫੁੱਟ।
ਹੂੰ, ਅੰਦਰੋਂ ਸੱਤ ਹੁੰਦਾ, ਬਾਹਰੋਂ ਅੱਠ ਲਾ ਦਿੰਦਾ।
ਬੋਲੋ ਜੀ, ਦੇਣੀ ਹੈ ਬੋਲੀ ਕਿਸੇ ਨੇ?
ਲਓ ਜੀ।
ਹੈ, ਬੋਲੋ। ਬੋਲੋ ਜੀ, ਬੋਲੀ ਕਰੋ।
ਕਰੋ ਜੀ ਸ਼ੁਰੂ।
ਹੂੰ।
ਕਹਿੰਦੇ ਵੀਹ ਹਜ਼ਾਰ ਤੇ ਰੱਖੋ ਜੀ, ਐ ਕਹਿ ਰਹੇ।
ਵੀਹ ਹਜ਼ਾਰ ਦੀ ਰੱਖੀ ਜਾਣੀ, ਜਿਹੜੀ ਮਿੱਥਿਆ ਵਾ ਰੇਟ ਆ ਉਹੀ ਰੱਖੀ ਜਾਊਗੀ।
ਠੀਕ ਹੈ ਜੀ।
ਜਿਹੜਾ ਮਿੱਥਿਆ ਵਾ ਰੇਟ ਆ ਕਮੇਟੀ ਦਾ ਤੇ ਮਹਿਕਮੇ ਦਾ, ਉਹੀ ਰੇਟ ਰੱਖਿਆ ਜਾਣਾ।
ਠੀਕ ਹੈ ਜੀ।
ਹੂੰ।
ਆਹ ਜਿਹਨੂੰ ਪੁੱਗਦਾ ਦਿਓ, ਨਹੀਂ ਤਾਂ ਫਿਰ ਕੈਂਸਲ ਕਰੋ।
ਹੂੰ।
ਆ ਵੀ ਜਗਸੀਰ ਸਿੰਘ ਦਾ ਲਿਖੋ ਜੀ ਚੌਂਤੀ ਹਜ਼ਾਰ ਰੁਪਿਆ।
ਚੌਂਤੀ ਹਜ਼ਾਰ।
ਚੌਂਤੀ ਹਜ਼ਾਰ ਰੁਪਿਆ ਜੀ। ਸਨ ਆਫ ਜਗਸੀਰ ਸਿੰਘ ਲਿਖ ਲਾ, ਕੀ ਲਿਖਿਆ? ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਬੋਲੋ ਜੀ।
ਨਿਰਮਲ ਨਾ ਬੋਲ ਡੋਟ, ਜੇ ਕਿਸੇ ਨੇ ਬੋਲਣੀ ਹੈ ਦੇਣੀ ਦੇਊਗਾ ਬੋਲੀ, ਠੀਕ ਆ, ਨਹੀਂ ਫਿਰ ਉਸ ਹਿਸਾਬ ਨਾਲ।
ਹਾਂਜੀ। ਨਹੀਂ ਤੂੰ ਇਹਦਾ ਦੱਸ ਦੋ ਤਿੰਨ ਕਰਕੇ ਉਹਨੂੰ ਦੇ।
ਤੁਸੀਂ ਇੱਧਰਲੇ ਪਾਸੇ ਆ ਜਾਓ ਜੀ, ਵਿੱਚ ਆ ਜਾਓ ਜੀ ਮਾੜਾ ਜਿਹਾ।
ਜੇ ਕਹੇ ਤਾਂ ਹੋਇਆ ਜੋ ਚ ਤਾਂ ਅਗਲਾ ਬੋਲ ਪਊਗਾ, ਨਹੀਂ ਤੂੰ ਦੇ ਦੇ
ਹਾਂ,
ਨਾ ਨਾ, ਸਹੀ ਗੱਲ ਹੈ ਜੀ।
ਆਪਣਾ ਉਹਦੇ ਨਾਲ ਢਾਈ ਸੌ ਵੱਧ ਗਿਆ, ਠੀਕ ਆ। ਚੱਕ। ਹਾਂ ਵੀ, ਕੋਈ ਹੋਰ ਦੱਸੋ ਕਰਾ।
ਹੈਗਾ ਵੀ ਕੋਈ ਬੋਲੀ ਦੇਣ ਵਾਲਾ?
ਕੋਈ ਹੋਰ ਚਾਹਵਾਨ ਹੈਗਾ ਜਾਂ ਕਰ ਦਈਏ ਇੱਕ ਦੋ ਤਿੰਨ ਹੋਰ ਫਿਰ?
ਬੋਲੀ ਕਰ ਦਈਏ ਇੱਕ ਦੋ ਤਿੰਨ।
ਦੱਸੋ ਜੀ, ਹੈਗਾ ਬਈ ਕੋਈ ਚਾਹਵਾਨ?
ਜਗਸੀ
ਬੋਲੋ ਬੋਲੋ, ਹੁਣ ਹੈਗਾ ਮੌਕਾ, ਨਹੀਂ ਫਿਰ ਨਾ ਕਿਉਂ।
ਜਗਸੀਰ ਸਿੰਘ ਬਲਵਿੰਦਰ ਸਿੰਘ ਚੌਂਤੀ ਹਜ਼ਾਰ ਰੁਪਇਆ ਜੀ।
ਚੌਂਤੀ ਹਜ਼ਾਰ।
ਜਗਸੀਰ ਸਿੰਘ ਬਲਵਿੰਦਰ ਸਿੰਘ ਚੌਂਤੀ ਹਜ਼ਾਰ ਰੁਪਇਆ ਜੀ। ਜਗਸੀਰ ਸਿੰਘ ਬਲਵਿੰਦਰ ਸਿੰਘ ਚੌਂਤੀ ਹਜ਼ਾਰ ਰੁਪਇਆ ਇੱਕ। ਜਗਸੀਰ ਸਿੰਘ ਬਲਵਿੰਦਰ ਸਿੰਘ ਚੌਂਤੀ ਹਜ਼ਾਰ ਰੁਪਇਆ ਦੋ। ਦੇਖ ਲਓ ਜੀ, ਤਿੰਨ ਕਰਨ ਲੱਗੇ ਆ ਜੀ। ਜਗਸੀਰ ਸਿੰਘ ਬਲਵਿੰਦਰ ਸਿੰਘ ਚੌਂਤੀ ਹਜ਼ਾਰ ਰੁਪਇਆ ਤਿੰਨ।
ਤਿੰਨ। ਲਓ ਜੀ, ਮੁਬਾਰਕਾਂ ਬਾਈ
ਲਓ ਜੀ,
ਇਹ ਫਾਈਨਲ ਹੋ ਗਿਆ ਜੀ।
ਨੂੰ।
ਮੁਬਾਰਕਾਂ ਬਾਈ ਨੂੰ ਜੀ।
ਲਓ,
ਹੈਪੀ ਸੀਡਰ ਬਾਈ ਦੇ ਨਾਮ ਜਿਹੜਾ ਹੋ ਚੁੱਕਿਆ। ਚਲੋ ਵਧੀਆ।
ਕਿਹੜਾ ਪਿੰਡ ਆ ਬਾਈ? ਆਹੀ ਪਿੰਡ ਹੈਗਾ?
ਕਿਸ਼ਨਗੜ੍ਹ ਜੀ।
ਅੱਛਾ, ਠੀਕ ਹੈ, ਠੀਕ ਹੈ।
ਕਿਸ਼ਨਗੜ੍ਹ, ਠੀਕ ਹੈ ਜੀ।
ਅਗਲਾ ਸੰਦ ਕੀ ਹੈ ਜੀ?
ਅਗਲਾ ਸੰਦ ਵੀ ਇਹ ਹੈਪੀ ਸੀਡਰ ਹੀ ਹੈ ਜੀ।
ਹਾਂਜੀ, ਹੈਪੀ ਸੀਡਰ ਹੀ ਆ।
ਹੈਪੀ ਹੀਟਰ ਹੀ ਹੈ ਜੀ। ਸੇਮ ਕੰਪਨੀ ਹੈ, ਸੇਮ ਹੀ ਮਾਡਲ ਹੋਊਗਾ ਨਾ,
ਇਹੀ ਕੰਪਨੀ ਆ ਸ਼ਾਇਦ, ਉਹੀ ਮਾਡਲ, ਉਹਨੇ ਹੀ ਮਾਡਲ ਆ ਜੀ ਇਹ ਵੀ, ਸਤਾਰਾਂ ਅਠਾਰਾਂ ਇਹ ਵੀ
ਹਾਂ ਹਾਂ ਹਾਂਜੀ ਹਾਂਜੀ
ਇੱਕੋ ਹੀ ਮਾਡਲ ਹੀ ਹੈ।
ਇੱਕੋ ਹੀ ਮਾਡਲ ਆ ਜੀ, ਸੇਮ ਆ ਕੰਪਨੀ। ਅਠਾਰਾਂ ਉੱਨੀ ਮਾਡਲ ਆ ਇਹ, ਸੇਮ ਕੰਪਨੀ ਆ।
ਹੂੰ ਇਹਦਾ ਰੇਟ ਵੀ ਸੇਮ ਹੀ ਰੱਖਿਆ ਕਿ ਅੱਡਾ ਹੀ ਫਰਕ ਹੈ ਕੁਛ?
ਹਾਂ, ਇਹਦਾ ਹੀ ਚੌਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਜੀ।
ਰੇਟ ਫਰਕ ਹੈ ਕੁਛ ਕੁ ਉਹੀ ਹੈ? ਉਨੀ ਉਨੀ ਹੀ। ਲਓ ਜੀ, ਚੌਂਤੀ ਹਜ਼ਾਰ ਸੱਤ ਸੌ ਪੰਜਾਹ,
ਆ ਤੇ ਸੌਰੀ ਤੇਤੀ
ਉਹ ਤੇ
ਤੇਤੀ ਹਜ਼ਾਰ, ਤੇਤੀ
ਹਜ਼ਾਰ ਸੱਤ ਸੌ ਪੰਜਾਹ।
ਤੇਤੀ ਹਜ਼ਾਰ ਤੋਂ, ਹਾਂ ਜੀ, ਪਹਿਲਾਂ ਵਾਲੇ ਦਾ ਵੀ ਉਨੀ ਸੀ ਇਹਦਾ।
ਹਜ਼ਾਰ ਸੱਤ ਸੌ ਪੰਜਾਹ।
ਹਾਂ, ਪਹਿਲਾਂ ਦਾ ਵੀ ਇਹੀ ਤੇਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ।
ਠੀਕ ਹੈ, ਤੇਤੀ ਹਜ਼ਾਰ ਸੱਤ ਸੌ ਪੰਜਾਹ।
ਲਓ ਜੀ, ਇਹ ਹੈਪੀ ਹੀਟਰ ਆ ਜੀ।
ਕੰਡੀਸ਼ਨ ਦੇਖ ਸਕਦੇ ਹੋ ਵੀਰੇ, ਅਠਾਰਾਂ ਤੇ ਉੱਨੀ ਮਾਡਲ ਆ ਇਹ। ਤੇ ਇਹਦੀ ਬੋਲੀ ਸ਼ੁਰੂ ਆ। ਲਓ ਜੀ, ਕਰੋ ਸ਼ੁਰੂ।
ਕਰ ਗਏ ਵੀ ਸ਼ੁਰੂ।
ਹਾਂਜੀ
ਹਾਂਜੀ, ਕਰੋ ਜੀ।
ਤੇਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਜੀ ਬੋਲੀ ਇਹਦੀ।
ਠੀਕ ਹੈ ਜੀ।
ਕਿ ਦਸ ਬੰਦਿਆਂ ਨੇ ਸਿਕਿਉਰਿਟੀ ਦਿੱਤੀ ਆ, ਜੇ ਬੋਲੀ ਦੇਣੀ ਆ ਦੇ ਸਕਦੇ ਆ ਜੀ।
ਜੀ।
ਪਿੰਡ ਵਾਲੇ ਦੇਖ ਲਓ, ਤੁਸੀਂ ਤਾਂ ਵਾਹਿਆ ਵਾ।
ਹੂੰ
ਬਿਲਕੁਲ ਬਿਲਕੁਲ
ਨਹੀਂ ਸਹੀ ਗੱਲ ਆ, ਤੁਸੀਂ ਤਾਂ ਚਲਾਇਆ ਵਾ, ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਚੱਲੇ ਆ।
ਬਿਲਕੁਲ ਨਾ, ਸਹੀ ਗੱਲ ਹੈ ਜੀ।
ਲੱਗਣਾ ਕੀ ਆ, ਮਾੜੀ ਮੋਟੀ ਰਿਪੇਅਰ ਕਰਾ ਕੇ ਆਪਦਾ ਸੰਦ ਬਣਦਾ।
ਹਾਂ ਜੀ,
ਇਹ ਤਾਂ ਨਹੀਂ ਆਪਾਂ ਕਬਾੜ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਕਿਸੇ ਦੇ ਕੰਮ ਆ ਜੀ ਚੀਜ਼ ਹਨਾ।
ਪਾ ਦੇ, ਲੈ ਲਾ, ਇਹਦਾ ਰੇਟ ਲੈ ਲਈ, ਕਿਹੜਾ ਪਾ ਦੇ ਉਹਦਾ। ਹਾਂ,
ਸਿਕਿਉਰਿਟੀ ਤਾਂ ਦੂਜੇ ਦੇ ਨਾਂ ਤੇ ਚੱਲੀ ਜਾਂਦੀ ਹੈ।
ਹੋਈ ਜਾਂਦੀ ਹੈ ਜੀ, ਇੱਕ ਹੈਪੀ ਸੀਡਰ ਦੀ ਹੋ ਗਈ, ਦੂਸਰੇ ਦੀ ਹੋ ਰਹੀ ਆ, ਉਹਦੀ ਹੋ ਗਈ, ਇਹਦੀ ਹੋ ਰਹੀ ਹੈ ਜੀ।
ਸਰਜੀਤ ਰੱਖਣਾ ਰਾਜਾ, ਤੂੰ ਬੋਲੀ ਦੇ ਲਾ। ਉਹ ਲਖਵੀਰ ਦੇ ਨਾਲ ਬੋਲੀ ਦੇ ਲਾ। ਲਖਵੀਰ ਲਿਖੋ ਜੀ।
ਕਿੰਨੇ ਰੱਖਿਆ ਬਾਈ?
ਲਖਵੀਰ ਸਿੰਘ, ਲਖਵੀਰ ਸਿੰਘ ਜੀਤ ਸਿੰਘ
ਲਖਵੀਰ ਸਿੰਘ।
ਲਖਵੀਰ ਸਿੰਘ ਪਹਿਲਾਂ ਵੀ ਤੁਹਾਡੀ ਸੀ ਨਾ ਜੀ?
ਚੌਂਤੀ ਹਜ਼ਾਰ ਰੁਪਇਆ।
ਨਹੀਂ, ਉਹ ਦੂਜੇ ਦਾ ਬਾਈ ਦਾ।
ਨਹੀਂ, ਪਹਿਲਾਂ
ਅੱਛਾ, ਪਹਿਲਾਂ ਇਹ ਬਾਈ ਦਾ ਸੀ।
ਹੂੰ।
ਲਖਵੀਰ ਸਿੰਘ ਜੀਤ ਸਿੰਘ ਜੀ,
ਲਿਖੋ ਜੀ।
ਲਖਵੀਰ ਸਿੰਘ ਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ ਜੀ।
ਉਹ ਇੱਕ ਤਾਂ ਚੌਂਤੀ ਦਾ ਵੇਚ ਗਿਆ,
ਲਖਵੀਰ ਸਿੰਘ ਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ ਜੀ।
ਬੋਲੀ ਲਾਉਣੀ ਤਾਂ ਵੇਚ ਲਾ।
ਕਿਸੇ ਬੋਲੀਕਾਰ ਨੇ ਬੋਲੀ ਦੇਣੀ ਆ, ਦੇ ਸਕਦੇ ਆ ਭਾਈ।
ਚੌਂਤੀ ਦਾ ਵੇਚ ਗਿਆ ਇੱਕ,
ਤੇ
ਦੂਜਾ ਵੇਖ ਲਾ, ਹਜ਼ਾਰ ਆਪਾਂ ਉੱਤੇ ਛੱਡ ਦਿਆਂਗੇ ਫਿਰ, ਹੋਰ ਕੀ ਆ।
ਲਖਵੀਰ ਸਿੰਘ ਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ ਜੀ।
ਉੱਤੇ ਲਾ ਦਿਆਂਗੇ ਫਿਰ, ਜੇ ਲੈਣਾ ਤਾਂ ਹਜ਼ਾਰ ਪੰਜ ਸੌ ਨਾਲ ਕੁਛ ਨਹੀਂ ਹੁੰਦਾ, ਫਿਰ ਤਾਂ ਮੈਂ ਤੋੜ ਦਿੰਦਾ ਬੋਲੀ।
ਸਹੀ ਗੱਲ ਆ, ਹੁਣ ਤਾਂ ਆਹੋ, ਹੋਰ
ਹੈਂ, ਉਹ ਆਈ ਜਾਂਦੇ ਫਿਰ ਕਿਸੇ ਨੇ ਹਾਂ ਕਹਿ ਦੇਣੀ, ਅੱਜ ਤਾਂ ਪੜਾਕੇ ਪਈ ਜਾਂਦੇ ਆ।
ਮਿੰਟ ਤਾਂ ਪੰਜ ਰਹਿ ਗਏ ਕਹਿ।
ਮਿੰਟ ਦੋ ਦੇ ਹੀ ਕੰਮ ਆ ਕਹਦੇ,
ਹੈਂ,
ਕਿਨਾਰੇ ਤੇ ਹੈ ਜਮਾ, ਹੈ ਕਿਨਾਰੇ ਤੇ ਹੈ।
ਦੋ ਮਿੰਟਾਂ ਦੇ ਹੀ ਕੰਮ ਹੈ।
ਲਖਵੀਰ ਸਿੰਘ ਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ।
ਸਾਡੇ ਚੌ ਹੈਂ, ਕਿੰਨੇ ਦਾ ਕਿੰਨੇ ਲਾਈਏ ਬੋਲੀ?
ਪੰਜ ਸੌ ਨਹੀਂ ਬਣ ਜੂ ਹੁਣ ਤਾਂ, ਪੰਜ ਸੌ ਰੁਪਏ ਨਹੀਂ ਬਣ ਜੂ।
ਚੌਂਤੀ ਲਾ ਦੇ ਹੁਣ ਦੱਸ ਦੋ ਜੀ।
ਚੌਂਤੀ ਲੱਗਿਆ।
ਯਾਰ ਸਾਢੇ ਚੌਂਤੀ ਹੋ ਗਿਆ।
ਲੈ ਵੀ ਸਾਢੇ ਚੌਂਤੀ ਹੋ ਗਿਆ।
ਸਾਢੇ ਚੌਂਤੀ ਹੋ ਗਿਆ ਜੀ।
ਸਾਢੇ ਚੌਂਤੀ ਉਹਦੇ ਨੂੰ ਪਵਾ ਦੇ ਬਾਈ। ਲਖਵੀਰ ਸਿੰਘ ਜੀਤ ਸਿੰਘ ਨੂੰ ਸਾਢੇ ਚੌਂਤੀ ਪਊ, ਉਹਦੀ ਸਿਕਿਉਰਿਟੀ ਨਹੀਂ ਆਈ ਭਾਈ। ਉਹਦੇ ਨੂੰ ਦੇ ਸਕਦਾ, ਤੇਰੀ ਸਿਕਿਉਰਿਟੀ ਨਹੀਂ ਆਈ।
ਉਹਦੇ ਬੱਲੀਆਂ ਪਵਾ ਦੇ ਬਾਈ।
ਉਹਦੇ ਬੰਨੇ ਪਵਾ ਦੇ।
ਕਰਦੇ ਕਰਦੇ ਲਖਵੀਰ ਸਿੰਘ ਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ। ਹੋਰ ਕੋਈ ਬੰਦਾ ਹੈਗਾ? ਲਖਵੀਰ ਸਿੰਘ ਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ ਇੱਕ।
ਲਓ ਜੀ।
ਲਖਵੀਰ ਸਿੰਘ ਅਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ ਦੋ।
ਜੀ।
ਹੁਣ ਦੇਖੋ ਜੀ, ਲਖਵੀਰ ਸਿੰਘ ਅਜੀਤ ਸਿੰਘ ਚੌਂਤੀ ਹਜ਼ਾਰ ਰੁਪਇਆ ਤਿੰਨ।
ਲਓ ਜੀ, ਆਹੀ ਪਿੰਡ ਆ ਵੀਰੇ?
ਲਓ ਜੀ, ਵਧਾਈਆਂ ਬਾਈ।
ਠੀਕ ਹੈ, ਵਧਾਈਆਂ ਵਧਾਈਆਂ। ਪਿੰਡ 'ਚ ਹੀ ਰੱਖ ਲਾ ਸਮਾਨ ਮੁੰਡਿਆਂ ਨੇ।
ਅਠਾਰਾਂ ਉੱਨੀ ਮਾਡਲ, ਚੌਂਤੀ ਹਜ਼ਾਰ ਰੁਪਏ ਦਾ ਬਾਈ ਨੇ ਬੋਲੀ ਨਾਲ ਟੁੱਟ ਗਈ ਬਾਈ ਦੇ।
ਅਗਲਾ ਸੰਦ ਕੀ ਹੈ ਜੀ? ਹੂੰ।
ਤੇ ਗੋਲਡਨ ਪੰਜਾਬ ਦਾ ਇਹ ਹੈਪੀ ਸੀਡਰ ਹੈ। ਚਲੋ ਜੀ, ਤੇ ਹੁਣ ਅੱਗੇ ਜੀ ਬੋਲੀ
ਆ ਜਾਓ ਜੀ, ਕਰਿਓ ਕਰੋ ਮੜ ਗਏ ਸਾਈਡ।
ਲੈ ਵੀ ਹੋਰ ਸੰਦ ਵੀ ਦਿਖਾਉਣਾ ਮਿੱਤਰੋ ਤੁਹਾਨੂੰ, ਜੁੜੇ ਰਹੋ ਵੀਡੀਓ ਨਾਲ। ਅੱਗੇ ਆਹ ਸੰਦ ਆ ਗਿਆ ਭਾਈ, ਜ਼ੀਰੋ ਡਰਿਲ।
ਅੱਗੇ ਆ ਗਈ ਜ਼ੀਰੋ ਡਰਿਲ, ਤਲਵੰਡੀ ਭਾਈ ਦੀ ਬਣੀ ਹੋਈ ਆ ਬਾਈ ਇਹ।
ਹੂੰ
ਇਹਦਾ ਪੰਦਰਾਂ ਹਜ਼ਾਰ ਰੁਪਇਆ ਜੀ।
ਹੂੰ
ਕੀ ਰੇਟ ਰੱਖਿਆ ਜੀ ਇਹਦਾ? ਪੰਦਰਾਂ ਹਜ਼ਾਰ ਰੁਪਇਆ ਜੀ।
ਪੰਦਰਾਂ ਹਜ਼ਾਰ ਰੁਪਿਆ,
ਪੰਦਰਾਂ ਹਜ਼ਾਰ।
ਹਾਂਜੀ, ਇਹ ਮਾਡਲ ਅਠਾਰਾਂ ਹੀ ਹੈ ਜੀ, ਸਾਰੇ ਸੰਦ ਅਠਾਰਾਂ ਮਾਡਲ ਆ ਜੀ।
ਕਿੰਨੇ? ਅਠਾਰਾਂ ਮਾਡਲ ਆ। ਕਿੰਨੇ?
ਅਠਾਰਾਂ ਮਾਡਲ।
ਗਿਆਰਾਂ ਪੋਰੀ ਆ ਵੀਰੇ ਇਹ, ਹਨਾ?
ਹਾਂਜੀ, ਗਿਆਰਾਂ ਬੋਰੀ ਮਸ਼ੀਨ ਹੈ ਜੀ, ਜ਼ੀਰੋ ਡਰਿਲ ਡਰਿਲ, ਪੰਦਰਾਂ ਹਜ਼ਾਰ ਰੁਪਇਆ ਰੇਟ ਹੈ ਇਹਦਾ। ਜਿਹੜੇ ਬੰਦੇ ਨੇ ਬੋਲੀ ਦੇਣੀ ਆ, ਬੋਲੋ।
ਬੋਲੋ ਜੀ।
ਲੋ ਬਈ, ਜ਼ੀਰੋ ਡਰਿੱਲ ਦੀ ਬੋਲੀ ਜਿਹੜੇ ਬਾਈ ਨੇ ਦੇਣੀ ਆ, ਪੰਦਰਾਂ ਹਜ਼ਾਰ ਰੁਪਿਆ ਰੇਟ ਆ।
ਪੰਦਰਾਂ ਹਜ਼ਾਰ ਰੁਪਏ ਰੇਟ ਹੈਗਾ।
ਤੇ ਮਾਡਲ ਇਹ ਅਠਾਰਾਂ ਜੀ, ਅਠਾਰਾਂ ਮਾਡਲ ਆ, ਗਿਆਰਾਂ
ਅਠਾਰਾਂ ਅਠਾਰਾਂ ਸਾਰੇ ਸੰਦ ਅਠਾਰਾਂ ਮਾਡਲ। ਹੂੰ
ਗਿਆਰਾਂ ਬੋਰੀ ਆ।
ਬੋਲੀ ਆ।
ਸਾਢੇ ਪੰਦਰਾਂ ਹਜ਼ਾਰ।
ਬਾਈ ਦਾ ਸਾਢੇ ਪੰਜ।
ਲਖਵੀਰ ਸਿੰਘ ਅਜੀਤ ਸਿੰਘ ਸਾਢੇ ਪੰਦਰਾਂ ਹਜ਼ਾਰ ਰੁਪਇਆ ਜੀ।
ਉਰੇ ਆ ਜਾਓ ਮਾੜਾ ਜਿਹਾ।
ਸਾਢੇ ਪੰਦਰਾਂ ਲਖਵੀਰ ਸਿੰਘ ਅਜੀਤ ਸਿੰਘ ਜੀ। ਚਾਲੂ ਹਾਲਤ ਹੈ ਜੀ।
ਦੇਖੋ ਜੀ, ਦੇਖੋ, ਇਹ ਥੱਲੇ ਲੱਗਿਆ ਪਿਆ, ਚਲਾ ਕੇ ਉੱਥੇ।
ਜਾਂ ਵੀ ਹੈ।
ਲਖਵੀਰ ਸਿੰਘ ਅਜੀਤ ਸਿੰਘ ਸਾਢੇ ਪੰਦਰਾਂ ਹਜ਼ਾਰ ਰੁਪਇਆ।
ਆਇਆ ਕਰਨ ਨੂੰ ਸੁਲਾ ਕਰ ਦੋ ਯਾਰ, ਮੇਰੀ ਸਿਕਿਉਰਿਟੀ ਤਾਂ ਨਹੀਂ ਭਰੀ ਤੂੰ। ਸੁਲਾ ਹੋ ਗਿਆ ਯਾਰ।
ਕੀ ਦਾ ਨਾਂ ਹੈ ਆਪਣਾ? ਆਸ਼ੂ ਦੇ ਨਾਂ ਤੇ ਕਰ ਲਓ ਸੋਲਾਂ ਹਜ਼ਾਰ ਰੁਪਇਆ।
ਲਓ ਜੀ,
ਲਓ ਜੀ, ਸੋਲਾਂ ਹਜ਼ਾਰ ਰੁਪਇਆ ਲੱਗ ਗਿਆ।
ਆਸ਼ੂ ਆਸ਼ੂ ਦਾ ਸੋਲਾਂ ਹਜ਼ਾਰ ਰੁਪਇਆ ਲੈ ਲਓ।
ਲਓ ਜੀ ਬਾਈ, ਜ਼ੀਰੋ ਡਰਿੱਲ ਤੇ ਸੋਲਾਂ ਹਜ਼ਾਰ ਰੁਪਇਆ ਲੱਗ ਗਿਆ।
ਅੱਗੇ ਬੋਲੋ ਜੀ। ਆਸ਼ੂ ਸਿੰਘ ਸੋਲਾਂ ਹਜ਼ਾਰ ਰੁਪਇਆ ਜੀ। ਕੁਮਾਰ ਆਸ਼ੂ, ਆਸ਼ੂ ਕੁਮਾਰ
ਅਸ਼ੋਕ ਕੁਮਾਰ।
ਚੱਲ ਲੱਖੀ।
ਦੱਸੋ ਜੀ। ਪੰਜ ਸੌ ਕਰ ਦਿਓ ਜੀ।
ਸੋਲਾਂ ਪੰਜ ਸੌ ਜੀ ਲਖਵੀਰ ਸਿੰਘ ਜੀ।
ਗੱਲ ਠੀਕ ਆ।
ਉਹੀ ਤਾਂ ਗੱਲ ਆ। ਲਖਵੀਰ ਸਿੰਘ ਅਜੀਤ ਸਿੰਘ ਸੋਲਾਂ ਹਜ਼ਾਰ ਤੇ ਪੰਜ ਸੌ ਰੁਪਇਆ ਜੀ। ਚਲ ਕਹਿੰਦਾ ਪਾਲਾ।
ਹੋਰ ਦੀ ਮੈਂ ਤੂੰ ਜਿਹਨੂੰ ਪਤਾ ਫਿਰ ਰੱਖੇਗਾ ਨਾ।
ਹਾਂ, ਲੈ ਸਕੇ ਦੋ ਚੀਜ਼ਾਂ ਪੰਗਾ ਹੋ ਜੇ, ਕਿਉਂ ਡਰਦਾ? ਤੇ ਕੰਮ ਵਾਲੇ ਕਿੱਥੋਂ ਜਾਊਗਾ? ਹਾਂ।
ਲਖਵੀਰ ਸਿੰਘ ਅਜੀਤ ਸਿੰਘ ਸੋਲਾਂ ਪੰਜ ਸੌ ਜੀ। ਲਖਵੀਰ ਸਿੰਘ ਅਜੀਤ ਸਿੰਘ ਸੋਲਾਂ ਪੰਜ ਸੌ ਇੱਕ ਜੀ। ਲਖਵੀਰ ਸਿੰਘ ਅਜੀਤ ਸਿੰਘ ਸੋਲਾਂ ਪੰਜ ਸੌ ਦੋ ਜੀ। ਹੈਗੀ ਹੈ ਤਾਂ ਦੇਖ ਲਓ ਭਾਈ ਕਿਸੇ ਦੀ ਵਿਚਾਰ। ਲਖਵੀਰ ਸਿੰਘ ਜੀਤ ਸਿੰਘ ਸੋਲਾਂ ਹਜ਼ਾਰ ਪੰਜ ਸੌ ਤਿੰਨ ਕਹਿਣ ਲੱਗਿਆ, ਦੇਖ ਲਓ ਹਜੇ ਤਿੰਨ।
ਲਓ ਜੀ, ਇਹ ਤਾਂ ਗਿਆ, ਗੱਲ ਠੀਕ ਆ। ਲਓ ਜੀ, ਲਖਵੀਰ ਸਿੰਘ ਉਹਨਾਂ ਦੇ ਨਾਮ ਦੀ ਹੋ ਗਈ ਇਹ ਬੋਲੀ ਬਾਈ ਜ਼ੀਰੋ ਤੋਂ।
ਲਓ ਜੀ, ਅਗਲਾ ਸੰਦ ਦੱਸੋ ਵੀ ਕੀ ਆ। ਹੂੰ ਤਿੰਨ ਸੰਦਾਂ ਦੀ ਬੋਲੀ ਹੋ ਗਈ ਮਿੱਤਰੋ।
ਹੁਣ ਅਗਲਾ ਸੰਦ ਦੇਖਦੇ ਹਾਂ। ਹਾਂਜੀ,
ਅਗਲਾ ਸੰਦ ਦੇਖਦੇ ਹਾਂ ਹੋਰ ਕੀ ਹੈਗਾ। ਕ੍ਰਿਸ਼ਨਗੜ੍ਹ ਸੋਸਾਇਟੀ ਦੇ ਵਿੱਚ।
ਕ੍ਰਿਸ਼ਨਗੜ੍ਹ, ਕ੍ਰਿਸ਼ਨਗੜ੍ਹ।